ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਚੌਵੀ ਸਤੰਬਰ ਦੋ ਹਜ਼ਾਰ ਚੌਦਾਂ ਰਾਤ ਦੇ ਕਰੀਬ ਦੋ ਵੱਜ ਕੇ ਪਚਵੰਜਾ ਮਿੰਟ ਤੇ ਕੈਂਟ ਪੁਲਿਸ ਸਟੇਸ਼ਨ ਦਿੱਲੀ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਹੈ, ਜਿਹੜੀ ਪੈਟਰੋਲਿੰਗ ਤੇ ਪੁਲਿਸ ਸੀ ਉਹਨਾਂ ਵੱਲੋਂ, ਵੀ ਇੱਥੇ ਇੱਕ ਬੰਦੇ ਦੇ ਸਿਰ ਦੇ ਵਿੱਚ ਦੋ ਗੋਲੀਆਂ ਮਾਰੀਆਂ ਗਈਆਂ ਨੇ ਤੇ ਉਹਨੂੰ ਹਸਪੀਟਲ ਲੈ ਕੇ ਜਾਂਦੇ ਨੇ। ਉਹ ਪੁਲਿਸ ਪਾਰਟੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਮੌਕੇ ਤੇ ਪਹੁੰਚਦੇ ਨੇ ਹਸਪੀਟਲ ਦੇ ਵਿੱਚ ਤੇ ਉੱਥੇ ਜਾ ਕੇ ਉਹ ਸ਼ਖਸ ਨੂੰ ਜਦੋਂ ਦੇਖਿਆ ਜਾਂਦਾ, ਉਹਦੇ ਦੋ ਗੋਲੀਆਂ ਵੱਜੀਆਂ ਹੁੰਦੀਆਂ ਨੇ ਸਿਰ ਦੇ ਵਿੱਚ, ਪਰ ਗੋਲੀਆਂ ਹੱਡੀ ਦੇ ਵਿੱਚ ਫਸ ਜਾਂਦੀਆਂ ਨੇ ਤੇ ਉਹ ਬੰਦਾ ਜਿਹੜਾ ਸੀ ਜ਼ਖਮੀ ਹੁੰਦਾ, ਪਰ ਬੋਲਣ ਦੇ ਹਾਲਾਤ ਦੇ ਵਿੱਚ ਹੁੰਦਾ, ਬਿਆਨ ਦੇਣ ਦੇ ਹਾਲਾਤ ਦੇ ਵਿੱਚ ਹੁੰਦਾ। ਡਾਕਟਰ ਆਪਰੇਸ਼ਨ ਦੀ ਤਿਆਰੀ ਕਰਦੇ ਹੁੰਦੇ ਨੇ। ਪੁਲਿਸ ਉਹਦੇ ਬਿਆਨ ਲੈਂਦੀ ਹੈ, ਪਤਾ ਲੱਗਦਾ ਵੀ ਉਹ ਜਿਹੜਾ ਬੰਦਾ ਸੀ ਉਹ ਚੰਦਰ ਕਲੋਨੀ ਸ਼ਹਾਦਰਾ ਦਿੱਲੀ ਦਾ ਰਹਿਣ ਵਾਲਾ ਸੀ। ਦਿੱਲੀ ਪਰਿਵਹਨ ਨਗਰ ਨਿਗਮ ਦੇ ਵਿੱਚ ਮਕੈਨਿਕ ਦੀ ਜੌਬ ਕਰਦਾ ਸੀ। ਇਹਨਾਂ ਦਾ ਪ੍ਰੋਗਰਾਮ ਬਣਦਾ ਤੇਈ ਸਤੰਬਰ ਦੋ ਹਜ਼ਾਰ ਚੌਦਾਂ ਨੂੰ। ਜਿਹੜਾ ਬੰਦਾ ਸੀ ਜਿਹਨੇ ਗੋਲੀਆਂ ਵੱਜੀਆਂ, ਇਹਦਾ ਨਾਮ ਕੀਰਤ ਸੀ। ਇਹਦਾ ਇੱਕ ਦੋਸਤ ਸੀ ਨਕੁਲ। ਇਹ ਗੁੜਗਾਉਂ ਦੇ ਇੱਕ ਪੱਬ ਦੇ ਵਿੱਚ ਜਾਂਦੇ ਨੇ, ਇਹਨਾਂ ਦਾ ਖਾਣ ਪੀਣ ਦਾ ਪ੍ਰੋਗਰਾਮ ਹੁੰਦਾ। ਉੱਥੇ ਇਹਨਾਂ ਨੂੰ ਇੱਕ ਹੋਰ ਸ਼ਖਸ ਮਿਲਦਾ ਜਿਹਦਾ ਨਾਮ ਹੁੰਦਾ ਮੁਕੀਮ। ਉਹ ਨਕੁਲ ਦਾ ਦੋਸਤ ਹੁੰਦਾ। ਨਕੁਲ ਵੱਲੋਂ ਇਹਨੂੰ ਮਿਲਾਇਆ ਜਾਂਦਾ ਕੀਰਤ ਦੇ ਨਾਲ। ਇਹ ਬੈਠ ਕੇ ਉੱਥੇ ਦਾਰੂ ਪੀਂਦੇ ਨੇ, ਇੰਜੋਏ ਕਰਦੇ ਨੇ। ਦੋ ਕੁ ਵਜੇ ਦੇ ਕਰੀਬ ਉੱਥੋਂ ਇਹ ਨਿਕਲਦੇ ਨੇ। ਜਿਵੇਂ ਨਿਕਲਦੇ ਨੇ, ਗੱਡੀ ਦਿੱਲੀ ਦੇ ਕੋਲ ਪਹੁੰਚਦੀ ਹੈ। ਉਸੇ ਸਮੇਂ ਕਿਉਂਕਿ ਜਿਹੜਾ ਕੀਰਤ ਤੇ ਦੂਜਾ ਮੁੰਡਾ ਮੁਕੀਮ ਸੀ ਉਹ ਗੱਡੀ ਦੇ ਪਿੱਛੇ ਬੈਠੇ ਹੁੰਦੇ ਨੇ, ਨਕੁਲ ਗੱਡੀ ਚਲਾਉਂਦਾ ਹੁੰਦਾ ਤੇ ਕੈਂਟ ਦਿੱਲੀ ਦੇ ਕੋਲ ਆ ਕੇ ਜਿਹੜਾ ਮੁਕੀਮ ਹੁੰਦਾ ਉਹ ਆਪਣੀ ਡੱਬ ਦੇ ਵਿੱਚੋਂ ਇੱਕ ਕੱਟਾ ਕੱਢਦਾ ਤੇ ਨਾਲ ਬੈਠੇ ਕੀਰਤ ਦੇ ਸਿਰ ਦੇ ਵਿੱਚ ਗੋਲੀ ਮਾਰਦਾ। ਉਸੇ ਸਮੇਂ ਗੱਡੀ ਜਿਹੜੀ ਸੀ ਉਹ ਥੋੜੀ ਡੋਲਦੀ ਹੈ। ਗੱਡੀ ਡੋਲਣ ਕਰਕੇ ਜਿਹੜੀ ਗੋਲੀ ਸੀ ਉਹ ਕਨਪਟੀ ਦੇ ਵਿੱਚ ਨਹੀਂ ਵੱਜਦੀ, ਉਹ ਉਹਦੇ ਸਿਰ ਦੇ ਨਾਲ ਖਹਿੰਦੀ ਹੋਈ ਹੱਡੀ ਦੇ ਵਿੱਚ ਫਸ ਜਾਂਦੀ ਹੈ। ਉਹ ਦੂਜਾ ਫਾਇਰ ਕਰਦਾ, ਦੂਜੀ ਫੇਰ ਗੋਲੀ ਸਿਰ ਦੇ ਵਿੱਚ ਮਾਰੀ ਜਾਂਦੀ, ਉਹ ਵੀ ਗੋਲੀ ਹੱਡੀ ਦੇ ਵਿੱਚ ਫਸ ਜਾਂਦੀ ਹੈ। ਇਸੇ ਦੌਰਾਨ ਉਹਦਾ ਕਹਿਣਾ ਸੀ ਵੀ ਮੈਂ ਗੱਡੀ ਥੋੜੀ ਹੌਲੀ ਹੁੰਦੀ ਹੈ ਤੇ ਮੈਂ ਗੱਡੀ ਚੋਂ ਬਾਹਰ ਛਾਲ ਮਾਰ ਦਿੰਦਾ। ਜਿਵੇਂ ਬਾਹਰ ਛਾਲ ਮਾਰਦਾ, ਉੱਥੇ ਪੈਟਰੋਲਿੰਗ ਕਰਦੀ ਜਿਹੜੀ ਪੁਲਿਸ ਸੀ ਉਹ ਮਿਲਦੀ ਹੈ। ਉਹ ਜਿਹੜੇ ਗੱਡੀ ਵਾਲੇ ਸੀ ਉਹ ਭੱਜ ਜਾਂਦੇ ਨੇ ਤੇ ਇੱਥੇ ਪੁਲਿਸ ਹੁਣ ਇਹਨੂੰ ਜਦੋਂ ਦੇਖਦੀ ਹੈ, ਇਹਨੂੰ ਹਸਪੀਟਲ ਪਹੁੰਚਾਇਆ ਜਾਂਦਾ, ਸਾਰਾ ਪੁੱਛਿਆ ਜਾਂਦਾ, ਕੈਂਟ ਪੁਲਿਸ ਸਟੇਸ਼ਨ ਦੇ ਵਿੱਚ ਫੋਨ ਕੀਤਾ ਜਾਂਦਾ। ਉਹ ਤੋਂ ਜਦੋਂ ਪੁੱਛਿਆ ਜਾਂਦਾ ਵੀ ਉਹ ਕੌਣ ਸੀ ਤੇ ਉਹਨਾਂ ਨੇ ਗੋਲੀ ਤੈਨੂੰ ਕਿਉਂ ਮਾਰੀ, ਕੀਰਤ ਦਾ ਕਹਿਣਾ ਸੀ ਮੈਂ ਆਪ ਹੈਰਾਨ ਆ ਵੀ ਮੇਰਾ ਜਿਹੜਾ ਨਕੁਲ ਹੈ ਉਹ ਦੋਸਤ ਹੈ ਬਹੁਤ ਪੁਰਾਣਾ, ਜਿਹੜਾ ਮੈਨੂੰ ਮੁੰਡੇ ਨੇ ਗੋਲੀ ਮਾਰੀ ਹੈ ਉਹ ਮੈਨੂੰ ਕੁਝ ਘੰਟੇ ਪਹਿਲਾਂ ਮਿਲਿਆ ਸੀ ਤੇ ਮੈਂ ਆਪ ਹੈਰਾਨ ਆ ਵੀ ਜਿਹੜਾ ਬੰਦਾ ਮੈਨੂੰ ਥੋੜੀ ਦੇਰ ਪਹਿਲਾਂ ਮਿਲਿਆ ਉਹ ਮੈਨੂੰ ਗੋਲੀ ਕਿਉਂ ਮਾਰੇਗਾ, ਉਹਨੇ ਮੈਨੂੰ ਗੋਲੀ ਕਿਉਂ ਮਾਰੀ ਤੇ ਜਿਹੜਾ ਮੇਰਾ ਐਡਾ ਪੁਰਾਣਾ ਦੋਸਤ ਸੀ ਨਕੁਲ ਉਹ ਗੱਦਾਰ ਕਿਉਂ ਨਿਕਲਿਆ, ਕਾਰਨ ਕੀ ਹੈ ਮੈਨੂੰ ਨਹੀਂ ਪਤਾ, ਪਰ ਇਹਨਾਂ ਦੋਨਾਂ ਦੀ ਮਿਲੀ ਭਗਤ ਸੀ। ਉਸ ਤੋਂ ਬਾਅਦ ਕੀਰਤ ਦਾ ਆਪਰੇਸ਼ਨ ਹੁੰਦਾ, ਉਹਦੀ ਜਾਨ ਬਚ ਜਾਂਦੀ ਹੈ। ਹੁਣ ਨਕੁਲ ਦੀ ਭਾਲ ਕੀਤੀ ਜਾਂਦੀ ਹੈ, ਉਹਦੇ ਘਰ ਪਹੁੰਚਦੀ ਹੈ ਪੁਲਿਸ, ਪਰ ਨਕੁਲ ਜਿਹੜਾ ਉਹ ਗਾਇਬ ਹੁੰਦਾ। ਪੁਲਿਸ ਘੇਰਾਬੰਦੀ ਕਰਦੀ ਹੈ, ਜਿੱਥੇ ਜਿੱਥੇ ਵੀ ਉਹਦੀ ਜਾਨ ਦੀ ਕੋਈ ਸੰਭਾਵਨਾ ਲੱਗਦੀ ਸੀ ਪੁਲਿਸ ਉੱਥੇ ਪਹੁੰਚਦੀ ਹੈ। ਨਕੁਲ ਨਹੀਂ ਮਿਲਦਾ, ਕਈ ਦਿਨ ਪੁਲਿਸ ਨੂੰ ਚਕਮਾ ਦਿੰਦਾ। ਅਖੀਰ ਚਾਰ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਨਕੁਲ ਤੇ ਮੁਕੀਮ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ ਹੈ। ਉਹਨਾਂ ਤੋਂ ਫਿਰ ਪੁੱਛਗਿੱਛ ਹੁੰਦੀ ਹੈ।
ਤੇ ਪੁਲਿਸ ਦੇ ਅੱਗੇ ਚੰਗੇ ਚੰਗੇ ਫਿਰ ਬੋਲਣਾ ਸ਼ੁਰੂ ਕਰਦੇ ਨੇ। ਇਹ ਵੀ ਇੱਕ ਸਟੋਰੀ ਸੁਣਾਉਂਦੇ ਨੇ। ਇਹਨਾਂ ਦੀ ਸਟੋਰੀ ਸੁਣਾਉਣ ਤੋਂ ਬਾਅਦ ਖੁਸ਼ੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹੜੀ ਕੀਰਤ ਦੀ ਪਤਨੀ ਹੁੰਦੀ ਹੈ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ। ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਿਹੜਾ ਕੀਰਤ ਸੀ ਇਹ ਦਿੱਲੀ ਪਰਿਵਹਨ ਨਗਰ ਨਿਗਮ ਦੇ ਵਿੱਚ ਮਕੈਨਿਕ ਸੀ, ਪਰ ਇੱਕ ਤਰ੍ਹਾਂ ਨਾਲ ਅਯਾਸ਼ ਬੰਦਾ ਸੀ। ਇਹਦੇ ਕਈ ਔਰਤਾਂ, ਕਈ ਲੜਕੀਆਂ ਦੇ ਨਾਲ ਨਜਾਇਜ਼ ਸੰਬੰਧ ਹੁੰਦੇ ਨੇ। ਇਹਦਾ ਵਿਆਹ ਹੁੰਦਾ ਹੈ ਗੋਬਿੰਦਗੜ੍ਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅਧੀਨ ਪੈਂਦਾ, ਉੱਥੋਂ ਦੇ ਰਹਿਣ ਵਾਲੇ ਮੁਕੇਸ਼ ਸ਼ਰਮਾ ਦੀ ਬੇਟੀ ਖੁਸ਼ੀ ਦੇ ਨਾਲ। ਖੁਸ਼ੀ ਬਹੁਤ ਖੂਬਸੂਰਤ ਹੁੰਦੀ ਹੈ। ਵਿਆਹ ਤੋਂ ਬਾਅਦ ਉਹ ਕੀਰਤ ਦੇ ਘਰ ਪਹੁੰਚਦੀ ਹੈ, ਪਰ ਖੁਸ਼ੀ ਦੀ ਜਿਹੜੀ ਖੁਸ਼ੀ ਸੀ ਉਹ ਛੇ ਕੁ ਮਹੀਨੇ ਹੀ ਰਹਿੰਦੀ ਹੈ, ਕਿਉਂਕਿ ਜਿਹੜਾ ਕੀਰਤ ਸੀ ਉਹ ਅਯਾਸ਼ ਕਿਸਮ ਦਾ ਬੰਦਾ ਸੀ। ਉਹ ਆਪਣੇ ਘਰ ਪਤਨੀ ਹੋਣ ਦੇ ਬਾਵਜੂਦ, ਇੱਕ ਖੂਬਸੂਰਤ ਪਤਨੀ ਹੋਣ ਦੇ ਬਾਵਜੂਦ ਹੁਣ ਉਹਦੇ ਦੂਜੀਆਂ ਔਰਤਾਂ ਦੇ ਨਾਲ ਜਿਹੜੇ ਰਿਸ਼ਤੇ ਸੀ ਉਹ ਕਾਇਮ ਹੁੰਦੇ ਨੇ। ਘਰ ਲੇਟ ਆਉਣਾ, ਕਦੇ ਨਾ ਆਉਣਾ, ਤੇ ਜਦੋਂ ਆਉਣਾ ਇਸ ਹਾਲਾਤ ਦੇ ਵਿੱਚ ਆਉਣਾ, ਇੱਕ ਔਰਤ ਸਮਝ ਜਾਂਦੀ ਹੈ ਵੀ ਇਹ ਕਿੱਥੋਂ ਆਇਆ ਤੇ ਕਿਸ ਹਾਲਾਤ ਦੇ ਵਿੱਚ ਆਇਆ। ਖੁਸ਼ੀ ਹੁਣ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਜਾਂ ਉਹਦੇ ਨਾਲ ਲੜਾਈ ਝਗੜਾ ਕਰਦੀ ਤੇ ਘਰ ਦੇ ਵਿੱਚ ਕਲੇਸ਼ ਹੁੰਦਾ। ਕੀਰਤ ਹੁਣ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਦਾ। ਜਿਹੜੀ ਖੁਸ਼ੀ ਸੀ ਉਹ ਨਾਮ ਦੀ ਖੁਸ਼ੀ ਰਹਿ ਜਾਂਦੀ ਹੈ। ਘਰ ਦੇ ਵਿੱਚ ਕਲੇਸ਼ ਤੇ ਖੁਸ਼ੀ ਹਰ ਟਾਈਮ ਦੁਖੀ ਰਹਿਣਾ ਸ਼ੁਰੂ ਹੁੰਦੀ ਹੈ। ਪਤੀ ਵੱਲੋਂ ਉਹਨੂੰ ਬਿਲਕੁਲ ਇਗਨੋਰ ਕੀਤਾ ਜਾਂਦਾ, ਮਾਰਿਆ ਕੁੱਟਿਆ ਜਾਂਦਾ ਤੇ ਜਿਹੜਾ ਉਹਦਾ ਬਣਦਾ ਹੱਕ ਸੀ ਉਹ ਹੋਰ ਦੂਜੀਆਂ ਔਰਤਾਂ ਨੂੰ ਦਿੱਤਾ ਜਾਂਦਾ। ਇਸ ਗੱਲ ਤੋਂ ਕਾਫੀ ਦੁਖੀ ਹੁੰਦੀ ਹੈ, ਪਰ ਫਿਰ ਵੀ ਕਿਸੇ ਤਰੀਕੇ ਉਹ ਕੀਰਤ ਦੇ ਨਾਲ ਜ਼ਿੰਦਗੀ ਗੁਜ਼ਾਰਦੀ ਹੁੰਦੀ ਹੈ ਵੀ ਸ਼ਾਇਦ ਕਦੇ ਨਾ ਕਦੇ ਸੁਧਰੇਗਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਖੁਸ਼ਹਾਲ ਹੋਏਗੀ। ਕੀਰਤ ਦਾ ਇੱਕ ਦੋਸਤ ਹੁੰਦਾ ਨਕੁਲ, ਕਾਫੀ ਪੁਰਾਣਾ ਦੋਸਤ ਸੀ। ਨਕੁਲ ਪੰਚਸ਼ੀਲ ਗਾਰਡਨ ਸ਼ਹਾਦਰਾ ਦਿੱਲੀ ਦਾ ਹੀ ਰਹਿਣ ਵਾਲਾ ਸੀ। ਉਹਨੂੰ ਪਤਾ ਸੀ ਵੀ ਜੋ ਕੁਝ ਕੀਰਤ ਕਰਦਾ ਸੀ ਤੇ ਖੁਸ਼ੀ ਦੇ ਨਾਲ ਜੋ ਕੁਝ ਕਰਦਾ ਸੀ, ਉਹ ਖੁਸ਼ੀ ਨੂੰ ਸਮਝਾਉਂਦਾ ਵੀ ਕੋਈ ਗੱਲ ਨਹੀਂ, ਕਦੇ ਨਾ ਕਦੇ ਸੁਧਰੇਗਾ, ਤੁਹਾਡੇ ਘਰ ਬੱਚਾ ਹੋਏਗਾ, ਵੀ ਮੈਂ ਦੁਆ ਕਰਦਾ ਵੀ ਤੁਹਾਡੇ ਘਰ ਲੜਕੀ ਹੋਵੇ ਤੇ ਇਹਨੂੰ ਪਤਾ ਲੱਗੇ, ਇਹਨੂੰ ਮਾੜੀ ਮੋਟੀ ਹੋਸ਼ ਆਵੇ ਵੀ ਲੜਕੀਆਂ ਕੀ ਹੁੰਦੀਆਂ ਨੇ ਤੇ ਲੜਕੀਆਂ ਦਾ ਦੁੱਖ ਕੀ ਹੁੰਦਾ। ਪਰ ਇਹਨਾਂ ਦੇ ਘਰ ਬੱਚਾ ਪੈਦਾ ਨਹੀਂ ਹੁੰਦਾ। ਨਕੁਲ ਵਾਰ-ਵਾਰ ਖੁਸ਼ੀ ਨੂੰ ਸਮਝਾਉਂਦਾ ਰਹਿੰਦਾ ਵੀ ਹੌਸਲਾ ਰੱਖ, ਕੋਈ ਗੱਲ ਨਹੀਂ, ਕੋਈ ਦਿਨ ਐਸਾ ਆਏਗਾ ਜਦੋਂ ਇਹ ਸੁਧਰੇਗਾ। ਉਹ ਸੁਧਰਦਾ ਤਾਂ ਨਹੀਂ, ਪਰ ਇੱਕ ਮਾੜੀ ਖਬਰ ਹੋਰ ਜਿਹੜੀ ਖੁਸ਼ੀ ਨੂੰ ਮਿਲਦੀ ਹੈ, ਦੋ ਹਜ਼ਾਰ ਤੇਰਾਂ ਦੇ ਵਿੱਚ ਕਿਸੇ ਵਿਆਹੀ ਵਰੀ ਔਰਤ ਦੇ ਨਾਲ ਜਿਹੜਾ ਕੀਰਤ ਹੈ ਉਹ ਰੇਪ ਕਰਦਾ, ਉਸ ਇਲਜ਼ਾਮ ਦੇ ਵਿੱਚ ਉਹ ਫੜਿਆ ਜਾਂਦਾ। ਪੁਲਿਸ ਸਟੇਸ਼ਨ ਤੋਂ ਜਦੋਂ ਕਾਲ ਆਉਂਦੀ ਹੈ, ਹੁਣ ਇੱਧਰ ਦੂਜੇ ਪਾਸੇ ਖੁਸ਼ੀ ਦਾ ਹੋਰ ਬੁਰਾ ਹਾਲ ਹੁੰਦਾ, ਪਰ ਜਿਵੇਂ ਦਾ ਮਰਜ਼ੀ ਸੀ ਉਹਦਾ ਪਤੀ ਸੀ ਤੇ ਹੁਣ ਉਹ ਥਾਣੇ ਦੇ ਵਿੱਚ ਬੰਦ ਸੀ। ਉਹ ਨਕੁਲ ਨੂੰ ਫੋਨ ਕਰਦੀ ਹੈ, ਨਕੁਲ ਪਹੁੰਚਦਾ, ਉਹ ਦੇਖਦਾ ਵੀ ਖੁਸ਼ੀ ਦਾ ਹਾਲਾਤ ਜਿਹੜੇ ਨੇ ਉਹ ਬੜੇ ਬੁਰੇ ਹੁੰਦੇ ਨੇ। ਦੋਨੋਂ ਜਣੇ ਪੁਲਿਸ ਸਟੇਸ਼ਨ ਪਹੁੰਚਦੇ ਨੇ। ਉੱਥੇ ਜਾ ਕੇ ਜਦੋਂ ਮਿਲਦੇ ਨੇ ਚੌਂਕੀ ਇੰਚਾਰਜ ਨੂੰ, ਤਾਂ ਉਹਨਾਂ ਦਾ ਕਹਿਣਾ ਸੀ ਵੀ ਕੋਈ ਜਿਹੜੀ ਖੁਸ਼ੀ ਹੈ, ਉਹਦਾ ਕਹਿਣਾ ਸੀ ਮੇਰਾ ਪਤੀ ਬੇਕਸੂਰ ਹੈ, ਜਿਵੇਂ ਦਾ ਮਰਜ਼ੀ ਉਹ ਇਹ ਕੰਮ ਨਹੀਂ ਕਰ ਸਕਦਾ।
ਚੌਂਕੀ ਇੰਚਾਰਜ ਦਾ ਕਹਿਣਾ ਸੀ ਵੀ ਹਰੇਕ ਔਰਤ ਨੂੰ ਇਹੀ ਲੱਗਦਾ ਵੀ ਉਹਦਾ ਜਿਹੜਾ ਪਤੀ ਹੈ ਬਹੁਤ ਵਧੀਆ ਤੇ ਬੜਾ ਪਾਕ ਸਾਫ਼ ਹੈ, ਪਰ ਉਹ ਆਪਣਾ ਜੁਰਮ ਆਪ ਕਬੂਲ ਕਰ ਚੁੱਕਿਆ ਤੇ ਉਹਦੇ ਖਿਲਾਫ ਐਫ ਆਈ ਆਰ ਹੋ ਚੁੱਕੀ ਹੈ। ਹੁਣ ਖੁਸ਼ੀ ਉੱਥੇ ਲੌਕਅਪ ਦੇ ਵਿੱਚ ਬੰਦ ਜਦੋਂ ਆਪਣੇ ਪਤੀ ਵੱਲ ਦੇਖਦੀ ਹੈ, ਕੀਰਤ ਵੱਲ, ਤੇ ਕੀਰਤ ਆਪਣੇ ਕੀਤੇ ਤੇ ਹੁਣ ਸ਼ਰਮਿੰਦਾ ਹੁੰਦਾ ਤੇ ਉਹ ਨਜ਼ਰਾਂ ਝੁਕਾ ਲੈਂਦਾ। ਖੁਸ਼ੀ ਸਮਝ ਜਾਂਦੀ ਹੈ ਵੀ ਜੋ ਕੁਝ ਪੁਲਿਸ ਵਾਲੇ ਕਹਿ ਰਹੇ ਨੇ ਉਹ ਬਿਲਕੁਲ ਸਹੀ ਹੈ। ਨਕੁਲ ਉਹਨੂੰ ਕਹਿੰਦਾ ਵੀ ਹੁਣ ਪੁਲਿਸ ਸਟੇਸ਼ਨ ਦੇ ਵਿੱਚ ਕੁਝ ਨਹੀਂ ਹੋ ਸਕਦਾ, ਹੁਣ ਜੋ ਹੋਏਗਾ ਕੋਰਟ ਦੇ ਵਿੱਚ ਹੋਏਗਾ। ਉੱਥੋਂ ਵਾਪਸ ਆ ਜਾਂਦੇ ਨੇ, ਘਰ ਆਉਂਦੇ ਨੇ। ਨਕੁਲ ਨੂੰ ਪਤਾ ਹੁੰਦਾ ਵੀ ਇਹਨੇ ਕੁਝ ਖਾਧਾ ਪੀਤਾ ਨਹੀਂ, ਉਹਦੇ ਵਾਸਤੇ ਖਾਣ ਨੂੰ ਲਿਆਉਂਦਾ, ਉਹਨੂੰ ਹੌਸਲਾ ਦਿੰਦਾ ਵੀ ਕੋਈ ਗੱਲ ਨਹੀਂ, ਅੱਗੇ ਚੱਲ ਕੇ ਸਾਰਾ ਕੁਝ ਠੀਕ ਹੋ ਜਾਏਗਾ। ਹੁਣ ਉੱਥੇ ਗੱਲਾਂ ਬਾਤਾਂ ਕਰਦੇ ਨੇ, ਨਕੁਲ ਉਹਨੂੰ ਹੌਸਲਾ ਦੇਣ ਦੀ ਤੇ ਕਿਸੇ ਤਰੀਕੇ ਸਹਿਜ ਹੋ ਜੇ ਗੱਲਾਂ ਬਾਤਾਂ ਕਰਦਾ। ਜਦੋਂ ਨਕੁਲ ਘਰ ਜਾਣ ਲੱਗਦਾ ਤਾਂ ਖੁਸ਼ੀ ਉਹਨੂੰ ਰੋਕ ਲੈਂਦੀ ਹੈ। ਨਕੁਲ ਵੀ ਸਮਝਦਾ ਹੈ ਵੀ ਇਹਦੇ ਨਾਲ ਜਿਹੜਾ ਹਾਦਸਾ ਵਾਪਰਿਆ ਤਾਂ ਮੈਨੂੰ ਇੱਥੇ ਰੁਕਣਾ ਚਾਹੀਦਾ। ਰਾਤ ਉੱਥੇ ਰੁਕਦੇ ਨੇ, ਪਰ ਉਹ ਅਖੀਰ ਇੱਕ ਫਿਲਮਾਂ ਦਾ ਇੱਕ ਡਾਇਲੋਗ ਹੈ ਵੀ ਲੜਕਾ ਲੜਕੀ ਕਦੇ ਦੋਸਤ ਨਹੀਂ ਹੋ ਸਕਦੇ। ਹੁਣ ਇੱਕ ਜਵਾਨ ਬੰਦਾ ਤੇ ਜਵਾਨ ਔਰਤ ਘਰ ਦੇ ਵਿੱਚ ਹੁੰਦੇ ਨੇ। ਖੁਸ਼ੀ ਆਪਣੇ ਪਤੀ ਤੋਂ ਪਹਿਲਾਂ ਦੁਖੀ ਸੀ, ਇਹ ਗੱਲ ਨਕੁਲ ਨੂੰ ਵੀ ਪਤਾ ਸੀ। ਜਦੋਂ ਉੱਥੇ ਰਾਤ ਰੁਕਦਾ ਤੇ ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਬਣਦੇ। ਹੁਣ ਇਹ ਕੰਮ ਰੋਜ਼ ਦਾ ਹੋ ਜਾਂਦਾ। ਜਿਹੜਾ ਪਤੀ ਸੀ ਕੀਰਤ, ਉਹ ਜੇਲ੍ਹ ਦੇ ਵਿੱਚ ਬੰਦ ਸੀ, ਇੱਧਰ ਇਹਨਾਂ ਦੇ ਨਜਾਇਜ਼ ਸੰਬੰਧ ਸੀ। ਹੁਣ ਨਕੁਲ ਅਕਸਰ ਜਾਂ ਤਾਂ ਉਹਦੇ ਘਰ ਹੀ ਰਹਿੰਦਾ ਤੇ ਰਾਤਾਂ ਨੂੰ ਵੀ ਇੱਥੇ ਹੀ ਰੁਕਦਾ। ਇਹ ਇਕੱਠੇ ਰਹਿਣਾ ਸ਼ੁਰੂ ਕਰਦੇ ਨੇ। ਇੱਥੋਂ ਹੀ ਫਿਰ ਇਹਨਾਂ ਦਾ ਜਿਹੜਾ ਪਿਆਰ ਸੀ ਉਹ ਬਹੁਤ ਡੂੰਘਾਈਆਂ 'ਚ ਚਲਾ ਜਾਂਦਾ। ਇਹ ਇੱਕ ਦੂਜੇ ਨਾਲ ਜ਼ਿੰਦਗੀ ਬਤੀਤ ਕਰਨ ਦੀ ਸੋਚਣ ਲੱਗ ਪੈਂਦੇ ਨੇ ਵੀ ਇੱਕ ਦੂਜੇ ਦੇ ਨਾਲ ਵਿਆਹ ਕਰਾਇਆ ਜਾਏ। ਨਕੁਲ ਵੀ ਜਿਹੜਾ ਸੀ ਉਹਨੂੰ ਸ਼ੁਰੂ ਤੋਂ ਹੀ ਪਸੰਦ ਕਰਦਾ ਸੀ, ਪਰ ਉਹਦੀ ਦੋਸਤੀ ਸੀ ਤੇ ਇਹ ਉਹਦੀ ਭਾਬੀ ਲੱਗਦੀ ਸੀ, ਉਹ ਉਹਨੂੰ ਕਹਿ ਨਹੀਂ ਕਹਿ ਸਕਿਆ। ਪਰ ਹੁਣ ਹਾਲਾਤ ਐਸੇ ਬਣੇ ਸੀ ਵੀ ਹੁਣ ਇੱਕ ਦੂਜੇ ਦੇ ਨਾਲ ਇਹ ਸਾਰੀਆਂ ਹੱਦਾਂ ਟੱਪ ਚੁੱਕੇ ਸੀ ਤੇ ਆਉਣ ਵਾਲੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਬਤੀਤ ਕਰਨਾ ਚਾਹੁੰਦੇ ਸੀ। ਦੂਜੇ ਪਾਸੇ ਜਿਹੜਾ ਕੀਰਤ ਜੇਲ੍ਹ ਦੇ ਵਿੱਚ ਬੰਦ ਸੀ, ਉਹਦੀ ਇਹ ਪੈਰਵਾਈ ਤਾਂ ਕਰਦੇ ਨੇ, ਪਰ ਪੈਰਵਾਈ ਬੜੇ ਅਨਮਨੇ ਢੰਗ ਨਾਲ ਕਰਦੇ ਨੇ। ਇੱਛਾ ਇਹੀ ਹੁੰਦੀ ਹੈ ਵੀ ਹੁਣ ਇਹ ਬਾਹਰ ਨਾ ਹੀ ਆਵੇ। ਪਰ ਅਖੀਰ ਜਿਹੜਾ ਕੇਸ ਸੀ, ਜੁਲਾਈ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਜਾਂਦੀ ਹੈ। ਜ਼ਮਾਨਤ ਤੇ ਉਹ ਬਾਹਰ ਆਉਂਦਾ। ਇਹਨਾਂ ਦਾ ਜਿਹੜਾ ਖੁੱਲ੍ਹਮ ਖੁੱਲ੍ਹਾ ਮੇਲ ਜੋਲ ਸੀ ਉਹ ਹੁਣ ਰੁਕ ਜਾਂਦਾ। ਕੀਰਤ ਦੇ ਆਉਣ ਕਰਕੇ ਉਸ ਤਰੀਕੇ ਨਹੀਂ ਸੀ ਮਿਲ ਸਕਦੇ, ਪਰ ਫਿਰ ਵੀ ਜਦੋਂ ਮੌਕਾ ਮਿਲਦਾ ਤੇ ਆਪਸ ਦੇ ਵਿੱਚ ਮਿਲਦੇ ਰਹਿੰਦੇ ਸੀ। ਦੂਜਾ ਜਿਹੜਾ ਕੀਰਤ ਬਾਹਰ ਆ ਕੇ ਫਿਰ ਉਹੀ ਕੰਮ ਆਪਣੇ ਉਹਦੇ ਉਸੇ ਤਰੀਕੇ ਹੋਰ ਔਰਤਾਂ ਲੜਕੀਆਂ ਨੂੰ ਮਿਲਣਾ, ਸ਼ਰਾਬਾਂ ਪੀਣੀਆਂ। ਇਸ ਗੱਲ ਤੋਂ ਖੁਸ਼ੀ ਪਹਿਲਾਂ ਹੀ ਦੁਖੀ ਸੀ। ਇਸ ਤੋਂ ਦੁਖੀ ਹੋ ਕੇ ਉਹਦੇ ਨਕੁਲ ਦੇ ਨਾਲ ਸੰਬੰਧ ਬਣੇ ਸੀ ਤੇ ਨਕੁਲ ਤੇ ਖੁਸ਼ੀ ਹੁਣ ਪਿਆਰ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੇ ਸੀ, ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਪਤਾ ਸੀ ਵੀ ਇਹ ਕੀਰਤ ਦੇ ਹੁੰਦਿਆਂ ਨਹੀਂ ਹੋ ਸਕਦਾ।
ਫਿਰ ਉਹ ਪਲੈਨਿੰਗ ਕਰਦੇ ਨੇ ਦੋਨੋਂ ਜਣੇ ਮਿਲ ਕੇ ਵੀ ਇਹਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਨਕੁਲ ਦੇ ਵੱਸ ਦੀ ਗੱਲ ਨਹੀਂ ਸੀ, ਕਿਉਂਕਿ ਕੋਈ ਪੱਕੇ ਮੁਜਰਮ ਤਾਂ ਹੈ ਨਹੀਂ ਸੀ, ਕਤਲ ਕਰਨਾ ਸੀ। ਪਲੈਨਿੰਗ ਤਾਂ ਬਣਾ ਲੈਂਦੇ ਨੇ ਪਰ ਕਤਲ ਕਰਨ ਦੀ ਹਿੰਮਤ ਨਹੀਂ ਸੀ। ਫਿਰ ਨਕੁਲ ਇੱਕ ਸ਼ਖਸ ਦੇ ਨਾਲ ਮਿਲਦਾ, ਮੁਕੀਮ ਨਾਮ ਦਾ, ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਸੀ। ਉਹਦੇ ਨਾਲ ਗੱਲ ਕੀਤੀ ਜਾਂਦੀ ਹੈ ਤੇ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਸੁਪਾਰੀ ਤੈਅ ਹੁੰਦੀ ਹੈ। ਬਾਰਾਂ ਹਜ਼ਾਰ ਰੁਪਇਆ ਹੋਰ ਦਿੱਤਾ ਜਾਂਦਾ ਹੈ ਉਹਨੂੰ ਹਥਿਆਰ ਖਰੀਦਣ ਵਾਸਤੇ। ਟੋਟਲ ਬਾਹਠ ਹਜ਼ਾਰ ਰੁਪਏ ਦੇ ਵਿੱਚ ਤੈਅ ਹੋ ਜਾਂਦਾ ਹੈ। ਕੀਰਤ ਨੂੰ ਇਹਨਾਂ ਦੇ ਪ੍ਰੇਮ ਸੰਬੰਧਾਂ ਦਾ ਨਹੀਂ ਸੀ ਪਤਾ, ਉਹ ਨਕੁਲ ਨੂੰ ਉਵੇਂ ਹੀ ਆਪਣਾ ਦੋਸਤ ਸਮਝਦਾ ਸੀ। ਹੁਣ ਤੇਈ ਸਤੰਬਰ ਦੋ ਹਜ਼ਾਰ ਚੌਦਾਂ ਪਲਾਨਿੰਗ ਦੇ ਤਹਿਤ ਨਕੁਲ ਉਹਨੂੰ ਲੈ ਕੇ ਜਾਂਦਾ ਵੀ ਅੱਜ ਆਪਣਾ ਪ੍ਰੋਗਰਾਮ ਹੈ ਤੇ ਚੱਲ ਚੱਲੀਏ। ਉਹਨੂੰ ਕੋਈ ਸ਼ੱਕ ਨਹੀਂ ਹੁੰਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ। ਉਹਦੇ ਨਾਲ ਗੱਡੀ 'ਚ ਬੈਠਦਾ ਹੈ, ਗੁੜਗਾਉਂ ਪਹੁੰਚਦੇ ਨੇ ਇੱਕ ਪੱਬ ਦੇ ਵਿੱਚ। ਉੱਥੇ ਜਾ ਕੇ ਦਾਰੂ ਦਾ ਦੌਰ ਚੱਲਦਾ, ਉੱਥੇ ਹੀ ਮੁਕੀਮ ਦੇ ਨਾਲ ਮਿਲਾਇਆ ਜਾਂਦਾ ਕੀਰਤ ਨੂੰ ਵੀ ਇਹ ਮੇਰਾ ਦੋਸਤ ਹੈ। ਨਕੁਲ ਵੱਲੋਂ ਬੈਠ ਕੇ ਤਿੰਨੋਂ ਜਣੇ ਸ਼ਰਾਬ ਪੀਂਦੇ ਨੇ। ਦੋ ਵਜੇ ਉਹ ਪੱਬ ਦੇ ਵਿੱਚੋਂ ਨਿਕਲਦੇ ਨੇ। ਕੀਰਤ ਨੂੰ ਨਹੀਂ ਸੀ ਪਤਾ ਵੀ ਇਹ ਉਹਦੀ ਮੌਤ ਹੈ। ਉਹ ਸਮਝਦਾ ਸੀ ਵੀ ਦੋਸਤ ਦਾ ਦੋਸਤ ਹੈ ਤੇ ਮੇਰਾ ਵੀ ਦੋਸਤ ਹੈ। ਜਦ ਦੋ ਵਜੇ ਨਿਕਲਦੇ ਨੇ, ਪਲਾਨਿੰਗ ਦੇ ਤਹਿਤ ਕੀਰਤ ਨੂੰ ਪਿਛਲੇ ਵਾਲੀ ਸੀਟ ਤੇ ਬਿਠਾਇਆ ਜਾਂਦਾ ਹੈ, ਮੁਕੀਮ ਵੀ ਨਾਲ ਬੈਠਦਾ, ਨਕੁਲ ਗੱਡੀ ਚਲਾਉਂਦਾ। ਅੱਗੇ ਆ ਕੇ ਮੁਕੀਮ ਰਿਵਾਲਵਰ ਕੱਢਦਾ ਹੈ, ਡੱਬ ਦੇ ਵਿੱਚੋਂ ਗੋਲੀ ਚਲਾਈ ਜਾਂਦੀ ਹੈ। ਗੋਲੀ ਉਹਦੇ ਕੰਨਪਟੀ ਤੋਂ ਬਚ ਕੇ ਹੱਡੀ ਦੇ ਵਿੱਚ ਵੱਜਦੀ ਹੈ। ਦੂਜੀ ਗੋਲੀ ਚਲਾਈ ਜਾਂਦੀ ਹੈ, ਦੂਜੀ ਵੀ ਹੱਡੀ ਦੇ ਵਿੱਚ ਵੱਜਦੀ ਹੈ। ਉਸੇ ਸਮੇਂ ਨਕੁਲ ਪਿੱਛੇ ਦੇਖਣ ਲੱਗਦਾ ਵੀ ਕੀ ਬਣਿਆ, ਗੱਡੀ ਥੋੜੀ ਹੌਲੀ ਕਰਦਾ। ਮੌਕਾ ਦੇਖ ਕੇ ਜਿਹੜਾ ਕੀਰਤ ਸੀ ਉਹ ਗੱਡੀ 'ਚੋਂ ਛਾਲ ਮਾਰ ਦਿੰਦਾ। ਉਸੇ ਸਮੇਂ ਪੈਟਰੋਲਿੰਗ ਵਾਲੀ ਉੱਥੇ ਪੁਲਿਸ ਹੁੰਦੀ ਹੈ, ਉਹ ਉਹਨੂੰ ਦੇਖਦੀ ਹੈ ਹਾਲਾਤ, ਇਸ ਹਾਲਾਤ ਦੇ ਵਿੱਚ ਉਹਨੂੰ ਹਸਪੀਟਲ ਪਹੁੰਚਾਇਆ ਜਾਂਦਾ। ਫਿਰ ਇਹ ਕਹਾਣੀ ਸਾਰੀ ਨਿਕਲ ਕੇ ਬਾਹਰ ਆਉਂਦੀ ਹੈ। ਤਿੰਨੇ ਜਣੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਸੀ। ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਂਦਾ ਹੈ। ਉਹ ਗੱਡੀ ਬਰਾਮਦ ਕੀਤੀ ਜਾਂਦੀ ਹੈ, ਉਹ ਰਿਵਾਲਵਰ ਜਿਹੜਾ ਸੀ ਉਹ ਬਰਾਮਦ ਕੀਤਾ ਜਾਂਦਾ ਹੈ। ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇੱਕ ਜੇ ਬੰਦਾ ਗਲਤ ਰਸਤੇ ਤੇ ਸੀ ਤੇ ਜੇ ਖੁਸ਼ੀ 'ਚ ਦਿਮਾਗ ਹੁੰਦਾ ਜਾਂ ਉਸ ਥੋੜਾ ਜਿਹਾ ਠੰਡੇ ਦਿਮਾਗ ਦੇ ਨਾਲ ਸੋਚਦੀ, ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਕਤਲ ਜਦੋਂ ਆਪਾਂ ਕਰਦੇ ਹਾਂ, ਇੱਕ ਹੋਰ ਆਪਾਂ ਅਪਰਾਧ ਕਰ ਲੈਂਦੇ ਹਾਂ ਅਪਰਾਧੀ ਨਾ ਹੋਣ ਦੇ ਬਾਵਜੂਦ। ਜੇ ਉਹਦੇ ਨਾਲ ਰਹਿਣਾ ਨਹੀਂ ਸੀ ਪਸੰਦ, ਉਹਦੇ ਨਾਲ ਨਹੀਂ ਸੀ ਨਿਭਦੀ, ਤਾਂ ਉਹਨੂੰ ਤਲਾਕ ਦਿੱਤਾ ਜਾ ਸਕਦਾ ਸੀ। ਹਰ ਮਸਲੇ ਦਾ ਹੱਲ ਹੁੰਦਾ। ਉਹਨੂੰ ਤਲਾਕ ਦੇ ਕੇ ਨਕੁਲ ਦੇ ਨਾਲ ਵਿਆਹ ਕਰਾਇਆ ਜਾ ਸਕਦਾ ਸੀ। ਪਰ ਜਿਹੜਾ ਰਸਤਾ ਇਹਨਾਂ ਨੇ ਚੁਣਿਆ ਇਹ ਗਲਤ ਸੀ। ਨਕ ਜਿਹੜਾ ਕੀਰਤ ਸੀ ਉਹਨੇ ਗਲਤ ਕੀਤਾ, ਪਰ ਉਹਦੀ ਜ਼ਿੰਦਗੀ ਫੇਰ ਬਚ ਗਈ ਤੇ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਰਬਾਦ ਹੋ ਗਈ। ਹੋ ਸਕਦਾ ਸਾਰੀ ਜ਼ਿੰਦਗੀ ਜਿਹੜੀ ਹੈ ਜੇਲ੍ਹ ਦੇ ਵਿੱਚ ਬਤੀਤ ਕਰਨ। ਨਕੁਲ ਜਿਹੜਾ ਸੀ ਉਹ ਵੀ ਜੇਲ੍ਹ ਦੇ ਵਿੱਚ, ਤੇ ਖੁਸ਼ੀ ਜਿੰਨੇ ਕਿ ਪਹਿਲਾਂ ਤੱਕ ਕੋਈ ਅਪਰਾਧ ਨਹੀਂ ਸੀ ਕੀਤਾ, ਆਪਣੇ ਪਤੀ ਤੋਂ ਦੁਖੀ ਹੋ ਕੇ ਜੋ ਕੁਛ ਉਹਨੇ ਕੀਤਾ, ਪਰ ਜਿਹੜਾ ਕਦਮ ਉਹਨੇ ਚੁੱਕਿਆ ਉਹਦੇ ਕਾਰਨ ਉਹਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਗਈ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।